ਕਾਕੇ ਨੂੰ ਨੀਨੀ ਕਰਾ ਦੋ, ਨੀਨੀ।
ਤੇ ਜਿਹੜੇ ਕਮੀਜ਼ ਉਹਨਾਂ ਨੂੰ ਠੀਕ ਕਰਦੇ ਪਹਿਲਾਂ।
ਟ੍ਰੇਨ ਆ ਗਈ, ਟ੍ਰੇਨ ਆ ਗਈ ਬਈ। ਟਾਈਮ ਹੋ ਗਿਆ 11:45 ਦਾ।
ਕੱਪੜੇ ਲਿਆਉਣੇ ਆ।
ਰੈਡੀ ਹੋ ਚੁੱਕੇ, ਹਾਂਜੀ। ਕਿੱਧਰ ਦੀ ਤਿਆਰੀ ਅੱਜ?
ਸੂਟੂ ਲੈਣ ਚੱਲੇ ਨਾਲ ਦਵਾਈ।
ਕੀ ਲੈਣ ਚੱਲੇ?
ਸੂਟੂ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਜਾ ਰਹੇ ਹਸਪੀਟਲ ਤੇ ਕਿਰਨ ਦੀ ਮੈਡੀਸਨ ਵਗੈਰਾ ਲੈਣ ਜਾਣੀ। ਹਫਤੇ 'ਚ ਇੱਕ ਦੋ ਵਾਰੀ ਜਾਣਾ ਪੈਂਦਾ ਸਾਨੂੰ ਹੁਣ। ਚਲੋ ਵੀ। ਗਾਂਧੀ ਚੌਂਕ ਜਾ ਰਹੇ ਆਪਾਂ। ਅੱਜ ਮੈਡੀਸਨ ਆਪਾਂ ਲੈ ਆਂਦੀ ਆ, ਹੁਣ ਜਾ ਰਹੇ ਹਾਂ ਵਾਪਸ ਘਰ ਨੂੰ। ਉੱਥੇ ਕਾਫੀ ਟਾਈਮ ਲੱਗ ਗਿਆ, ਤੁਹਾਨੂੰ ਪਤਾ ਰਸ਼ ਬੜਾ ਹੁੰਦਾ ਉੱਥੇ। ਤੇ ਹਾਂਜੀ, ਹੁਣ ਠੀਕ ਆ?
ਹਾਂਜੀ, ਠੀਕ।
ਧੁੱਪ ਬੜੀ ਵਧੀਆ ਲੱਗੀ ਅੱਜ।
ਗਰਮੀਆਂ ਆ ਜਾਣੀਆਂ।
ਵਧੀਆ, ਬਸ ਹੁਣ ਗਰਮੀ ਲੱਗਦੀ ਬਹੁਤ ਹੁਣ। ਸਾਰੇ ਸਾਰੇ ਫਰਕ ਪੈਂਦਾ ਜਾਣਾ ਹੁਣ।
ਜੀ, ਮੈਡੀਸਿਨ ਆਪਾਂ ਲੈ ਲਈ ਆ ਤੇ ਟਾਈਮ ਬਚਿਆ ਸੀ ਤੇ ਮੈਂ ਚਲੋ ਗੁਰਦੁਆਰਾ ਸਾਹਿਬ ਹੋ ਆਉਂਦੇ, ਦਰਸ਼ਨ ਕਰ ਆਉਂਦੇ। ਆਓ ਤੁਹਾਨੂੰ ਫਿਰ ਲੈ ਚੱਲਦੇ ਨਾਲ। ਮੋਟਰਸਾਈਕਲ ਤੇ ਜਿੱਦਾਂ ਨਾ ਵਾਹਵਾ ਟਾਈਮ ਹੋ ਗਿਆ ਬੈਠਿਆਂ ਨੂੰ।
ਇਹ ਆ ਗੁਰਦਾਸਪੁਰ ਰੋਡ। ਗੁਰਦਾਸਪੁਰ ਰੋਡ ਤੋਂ ਆਪਾਂ ਮੁੜਨਾ ਵਾ। ਆ ਪੁਲ ਆਇਆ ਲੋਹੇ ਦਾ, ਲੋਹੇ ਦਾ ਪੁਲ ਆ ਗਿਆ ਵੇਖੋ ਅੱਗੇ। ਤੇ ਇਹ
ਇਹ ਦੀ ਸੜਕਾਂ ਸਾਫ਼ ਬਿਲਕੁਲ ਹੁਣ।
ਬਟਾਲਾ ਹੁੰਦਾ ਜਾਂਦਾ ਹੁਣ, ਮੋਡੀਫਾਈ ਬੜਾ ਵਧੀਆ ਕਰਤਾ ਬਟਾਲਾ ਇਹਨਾਂ ਨੇ।
ਸਹੀ ਗੱਲ ਹੈ।
ਆ ਪਿੰਡਾਂ ਦਾ ਮੈਨੂੰ ਚੇਤੇ ਨਹੀਂ ਆਉਣ ਡਿਆ।
ਅੱਗੇ ਉਹ ਆ ਗਿਆ ਪੁਲ ਬਣਿਆ ਹੋਊਗਾ ਸਕਦੇ ਆ।
ਗੋਦਰਪੁਰੇ ਨੂੰ ਮੁੜਨਾ, ਗੋਦਰਪੁਰੇ ਨੂੰ।
ਇੱਧਰ ਆ ਗਿਆ ਪਿੰਡ।
ਗੋਦਰਪੁਰਾ।
ਗੋਦਰਪੁਰਾ।
ਖੱਬੇ ਹੱਥ।
ਖੱਬੇ ਹੱਥ ਗੇਟ ਬਣਿਆ।
ਗੇਟ ਪਾਰ ਕਰਕੇ ਗੋਦਰਪੁਰਾ, ਬੁੱਲੇਵਾਲ। ਇਹ ਆਪਾਂ ਲੰਘ ਕੇ ਜਾਣਾ ਪਿੰਡ। ਕਾਫੀ ਟਾਈਮ ਬਾਅਦ ਆਏ ਆ ਗੁਰਦੁਆਰਾ। ਆਇਓ ਜਰੂਰ, ਦਰਸ਼ਨ ਕਰੋ ਇੱਕ ਵਾਰੀ ਜਦੋਂ ਟਾਈਮ ਲੱਗੇ ਤੁਹਾਡਾ।
ਅੱਜ ਮੈਂ ਕਿਹਾ ਚੱਲ ਦਰਸ਼ਨ ਕਰ ਹੀ ਜਾਂਦੇ ਆ, ਮੁੜ ਕੇ ਕੀ ਪਤਾ ਕਦੋਂ ਆਣਾ।
ਬੁੱਲੇਵਾਲ ਪਿੰਡ ਤੇ ਘੁੰਮਣ ਖੁਰਦ।
ਬੁੱਲੇਵਾਲ ਆ ਗਏ।
3 ਕਿਲੋਮੀਟਰ ਦੂਰ ਵਾ ਇੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦਾ ਗੁਰਦੁਆਰਾ।
ਇੱਧਰ ਇਹ ਆ ਕਿ ਜਿਵੇਂ ਆ ਪਾਰਕ ਪੂਰਕ ਸਾਈਡਾਂ ਤੇ ਬਹੁਤ ਵਧੀਆ ਬਣਾਈਆਂ ਇਹਨਾਂ ਨੇ ਬੈਠਣ ਨੂੰ ਰਸਤਾ। ਜਿਵੇਂ ਮੇਰੇ ਵਰਗੇ ਕਿਸੇ ਨੇ ਤੁਰ ਕੇ ਪੈਦਲ ਆਂਦਾ ਹੋਵੇ, ਸਾਹ ਲੈਣਾ ਹੋਵੇ ਤੇ ਬਹਿ ਸਕਦਾ।
ਆਹੋ, ਤੂੰ ਬਜ਼ੁਰਗ ਵਾ ਨਾ।
ਸਹੀ ਗੱਲ ਹੈ ਕਿ
ਇਹ ਪਿੰਡ ਪਿੰਡ ਦਾ ਹੁੰਦਾ, ਆਹ ਪਿੰਡ ਦਾ ਬੜਾ ਵਧੀਆ ਵਿਕਾਸ ਕੀਤਾ।
ਇੱਧਰ ਪੈਲੀਆਂ ਲੈ ਕੇ। ਬਹੁਤ ਵਧੀਆ।
ਆਹ ਪਿੰਡ ਬਹੁਤ ਸੋਹਣਾ ਬਣਾਇਆ, ਬੋਰਡ।
ਏਦਾਂ ਵੈਸੇ ਸਾਰੇ ਹਨਾ ਸੜਕਾਂ ਤੇ ਬਣਨਾ ਚਾਹੀਦਾ, ਬਹੁਤ ਵਧੀਆ ਰੋਡ ਬਣਿਆ ਹੋਇਆ ਵਾ।
ਆਹ ਵੀ ਬੋਰਡ, ਬੁੱਲੇਵਾਲ ਪਿੰਡ ਵਾ, ਬੁੱਲੇਵਾਲ।
ਬੁੱਲੇਵਾਲ।
ਆ ਬੱਸ ਸਟਾਪ ਦੇ ਆ ਕਿੱਦਾਂ ਬੋਰਡ ਲੱਗੇ ਸਾਰੇ ਹਰ ਕਿਤੇ। ਆ ਗੇਟ ਵਾ, ਸ਼ਹੀਦ ਨਵਜੀਤ ਸਿੰਘ ਰੰਧਾਵਾ।
ਬੈਠਣ ਨੂੰ ਬਹੁਤ ਵਧੀਆ ਜਗ੍ਹਾ ਬਣਾਈ ਹੈ। ਕਿਆ ਬਾਤ ਹੈ, ਕਿਆ ਬਾਤ ਹੈ।
ਬੋਰਡ ਬਣ ਲੱਗੇ ਆ, 1 ਨੰਬਰ ਗਲੀ, 2 ਨੰਬਰ ਗਲੀ।
ਗਲੀਆਂ ਦੇ ਵੈਸੇ ਏਦਾਂ ਹੀ ਨੰਬਰ ਬਣਨੇ ਚਾਹੀਦੇ ਹਨਾ, 1 ਨੰਬਰ, 2 ਨੰਬਰ, ਫਿਰ ਪਤਾ ਚੱਲ ਜਾਂਦਾ। ਜੇ ਕਿਸੇ ਨੇ ਦੂਰੋਂ ਹਨਾ ਜਿਵੇਂ ਆਉਣਾ ਹੋਵੇ ਤੇ ਬੰਦਾ ਇਹ ਤੇ ਕਹਿ ਸਕਦਾ ਨਾ, ਆਹ ਵਾਲੀ ਗਲੀ ਨੰਬਰ 'ਚ ਜਾਣਾ ਵਾ।
ਨਹੀਂ, ਨਹੀਂ, ਕਈਆਂ ਪਿੰਡਾਂ ਦੇ ਸਰਪੰਚ ਬਹੁਤ ਵਿਕਾਸ ਕਰਦੇ ਆ। ਮੇਰਾ ਪਿੰਡ ਮੇਰੀ ਸ਼ਾਨ, ਆਹ ਨੰਬਰ, ਗਲੀ ਨੰਬਰ 2, ਗਲੀ ਨੰਬਰ
2, 3।
ਇਦਾਂ ਹੀ ਆ ਕਿ ਪਿੰਡਾਂ ਦਾ ਵਿਕਾਸ ਹੁੰਦਾ, ਜਿਹੜੇ ਪਿੰਡਾਂ ਕਰਦੇ ਆ ਸਾਰੇ।
ਗਲੀ ਨੰਬਰ ਫੇਰ ਆ ਗਿਆ 7, ਏਦਾਂ।
ਅਸੀਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ ਕਿ ਚਲੋ ਸਰਪੰਚ ਹਰ ਕੋਈ ਕਰਦਾ ਵਾ ਆਪਣਾ ਹੀ, ਜਿੰਨੀ ਕੁ ਹੋ ਸਕਦੀ ਕਾਰਵਾਈ ਪਾਉਂਦਾ ਵਾ। ਆਪਣੇ ਪਿੰਡ ਨੂੰ ਜਿੰਨਾ ਹੋ ਸਕਦਾ ਸੋਹਣਾ ਬਣਾਉਣਾ ਚਾਹੀਦਾ। ਗੁਰਦੁਆਰਾ ਤਪ ਸਥਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਪਹੁੰਚ ਗਏ ਆਪਾਂ। ਆ ਗੇਟ ਆ, ਮੇਨ ਗੇਟ।
ਗੱਡੀ ਅੰਦਰ ਚੱਲ ਜੇਗੀ?
ਚੱਲ ਜਾਣੀ, ਚੱਲ ਜਾਣੀ।
ਜਦੋਂ ਕੋਈ ਦਿਨ ਤਿਉਹਾਰ ਹੁੰਦਾ, ਉਦੋਂ ਫਿਰ ਹੁੰਦੀ ਸੰਗਤ ਹਨਾ। ਤੇ ਇੱਧਰ ਵੀ ਤੇ ਇੱਧਰ ਵੀ।
ਪਾਰਕਿੰਗ ਇੱਧਰ ਆ ਗੱਡੀ ਦੀ, ਇੱਧਰ ਲਾਉਂਦੇ ਆਪਾਂ ਗੱਡੀ।
ਇੱਧਰ ਗੱਡੀ ਲਗਾਵਾਂਗੇ।
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਇੱਧਰ ਪਾਰਕਿੰਗ ਵਾਸਤੇ ਜਗ੍ਹਾ ਕਾਫੀ ਛੱਡਤੀ, ਬੰਨੇ ਪਾਰਕਿੰਗ ਲੱਗਦੀ ਹੈ ਤੇ ਇੱਧਰ ਬੰਨੇ ਬਾਈਕ ਦੀ ਪਾਰਕਿੰਗ ਆ। ਸੰਤ ਬਾਬਾ ਹਜ਼ਾਰਾ ਸਿੰਘ ਜੀ। ਹਾਂਜੀ, ਚੱਲ ਪਏ ਆਪਾਂ ਵਾਪਸੀ ਹੁਣ। ਜਦੋਂ ਆਉਣ ਡੇ ਸੀ ਉਦੋਂ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਫਾਟਕ ਖੁੱਲ੍ਹ ਗਿਆ। ਹੁਣ ਆਪਾਂ ਜਾ ਰਹੇ ਹਾਂ ਵਾਪਸ ਤੇ ਫਿਰ ਫਾਟਕ ਬੰਦ, ਟ੍ਰੇਨ ਆਉਣ ਵਾਲੀ ਹੈ। ਹਾਂਜੀ, ਪਾਣੀ ਦੀ ਬੋਤਲ ਫੜੀ ਹੱਥ 'ਚ, ਪੀ ਲਓ, ਪੀ ਲਓ ਪਾਣੀ ਫਿਰ। ਜਦੋਂ ਖੁੱਲ੍ਹਣਾ ਫਾਟਕ ਉਦੋਂ ਖੁੱਲ੍ਹਣਾ ਜੀ ਹੁਣ।
ਆ ਗਈਆਂ ਭੇਡਾਂ।
ਰਸਤੇ 'ਚ ਜਾਣ ਡੇ, ਮੈਂ ਕਿਹਾ ਚਲ ਇੱਟਾਂ ਪੁੱਛ ਚੱਲਦੇ ਆਂ ਤੇ ਸੀਮੈਂਟ ਦੀ ਇੱਟ ਥੋੜ੍ਹੀ ਸਸਤੀ ਪੈਂਦੀ ਆ। ਪੁੱਛਦੇ ਆਂ ਕੀ ਰੇਟ ਸ਼ੇਟ ਵਾ ਇਹਨਾਂ ਦਾ। ਇੱਟਾਂ ਰੰਗ ਬਰੰਗੀਆਂ ਬਣੀਆਂ ਪਈਆਂ ਇੱਧਰ ਵੀ ਉੱਧਰ ਵੀ। ਇੱਥੇ ਆਪਾਂ ਨੂੰ ਬੰਦਾ ਤੇ ਮਿਲਿਆ ਕੋਈ ਨਹੀਂ ਵੈਸੇ ਤਕਰੀਬਨ। ਆ ਤਬੂਕ ਜਿਹੇ ਵੀ ਲੱਗੇ ਆ ਜਿਹੜੇ। ਆ ਇੰਟਰਲੋਕ ਵਗੈਰਾ ਤੇ ਆਹ ਟਾਇਲ ਵਾ ਕਹਿੰਦੇ। ਆ ਇੱਟ ਵਾ। ਇਹ ਕਾਮਯਾਬ ਹੈਗੀ ਭਾਜੀ?
ਵੇਖੋ, ਚੈੱਕ ਕਰੋ ਭਾਜੀ। ਉਹ ਖੜਦੇ ਆ ਬੰਦੇ ਆ।
ਪਤਾ ਕਰ ਲਿਆ ਰੇਟ ਦਾ, ਰੇਟ ਤੇ ਥੋੜ੍ਹਾ ਜਿਹਾ ਦੂਜੀ ਜਿਹੜੀ ਅੱਵਲ ਇੱਟ ਉਹਦੇ ਨਾਲ ਥੋੜ੍ਹਾ ਘੱਟ ਹੀ ਆ। ਤੇ ਚਲੋ ਦੇਖਦੇ ਹਾਂ ਸਲਾਹ ਸਲੂਹ ਕਰਕੇ ਕਿਵੇਂ ਬਣਦਾ ਪ੍ਰੋਗਰਾਮ।
ਇੱਥੋਂ ਹੁਣ ਇਹ ਲੈਂਦੇ ਪਏ ਨੇ ਸੰਤਰੇ, ਕਹਿੰਦੇ ਸੰਤਰੇ ਲੈਣੇ ਆ। ਪਹਿਲਾਂ ਇਰਾਦਾ ਸ਼ਕਰਕੰਦੀ ਖਾਈਏ, ਮੁੜ ਕੇ ਸ਼ਕਰਕੰਦੀ ਖਾਧੀ ਨਹੀਂ। ਹਾਂਜੀ, ਇਹਨਾਂ ਨੇ ਹੁਣ ਲੈ ਲਏ ਨੇ ਸੰਤਰੇ। ਫਰਮਾਓ।
ਹੋਰ ਟੇਬਲ ਉੱਚਾ ਨਹੀਂ ਹੈਗਾ।
ਅੱਜ ਤੋਂ ਬਾਅਦ ਇੱਥੇ ਕੱਟਣਾ ਸਲੈਬ ਆ। ਹਾਂਜੀ। ਅੱਧੀ ਰਾਤ ਗੱਡੀ ਸਾਫ਼ ਹੋਣ ਡਈ ਹੈ।
ਬਾਹਰੋਂ ਕਰਤੀ ਆ ਸਾਰੀ, ਬਸ ਅੰਦਰੋਂ ਰਹਿ।
ਬਸ ਕਰੋ। ਨਾਲ ਨਾਲ ਕੱਪੜੇ ਧੁਪ ਰਹੇ ਨੇ ਤੇ ਨਾਲ ਨਾਲ ਗੱਡੀ ਦੀ ਸਫਾਈ ਹੋਣ ਡਈ। ਆ ਜਾਓ ਹੁਣ ਬਾਹਰ, ਬਸ ਕਰੋ, ਬਹੁਤ ਟਾਈਮ ਹੋ ਗਿਆ, ਹਨੇਰਾ ਹੋ ਗਿਆ, 10 ਵੱਜ ਗਏ।
ਲਓ ਜੀ, ਗੱਡੀ ਵੀ ਧੋ ਲਈ ਆਪਾਂ, ਹਨੇਰਾ ਹੋ ਗਿਆ ਕਾਫੀ। ਮੈਂ ਮਾਰ ਦਿੰਦਾ ਪਰ ਨਾ ਮੰਨਣਾ ਨਹੀਂ, ਲਿਆ ਛੱਡ ਦੇ।
ਨਹੀਂ, ਤੁਹਾਨੂੰ ਨਵਾ ਦੂੰ ਮੈਂ।
ਹੈਂ?
ਤੁਹਾਨੂੰ ਪਾਣੀ ਪਾ ਦੂੰ ਤੁਹਾਨੂੰ।
ਚਲੋ ਵੀ। ਆਹ ਨਾਲੇ ਤੌਲੀਏ ਉਦਣ ਯੂਜ਼ ਕੀਤੇ ਜਿਹੜੇ ਮੰਗਾਏ ਸੀ ਆਨਲਾਈਨ ਉਹ, ਤੇ ਆਹ ਸਪਰੇਅ ਜਿਹੜੀ ਮੰਗਾਈ ਕਾਰ ਵਾਸ਼ ਵਾਸਤੇ, ਬਹੁਤ ਘੈਂਟ ਚੀਜ਼ ਆ। ਤੇ ਤੌਲੀਏ ਆਪਾਂ ਗੱਡੀ ਗੁੱਡੀ ਧੋ ਲਈ ਆ, ਹੁਣ ਇਹ 'ਚ ਪਾ ਤੇ ਮਸ਼ੀਨ ਦੇ ਵਿੱਚ, ਉਹ ਪਾਏ ਕਰ ਪਏ ਨੇ। ਆਨਲਾਈਨ ਮੰਗਾ ਲੈਣੀ ਚਾਹੀਦੀ ਤੌਲੀਏ, ਅੱਠ ਤੌਲੀਏ ਮਿਲੇ ਨੇ 200, 250 ਵਿੱਚ, ਗੱਡੀ ਗੁੱਡੀ ਸਾਫ਼ ਕਰਨ ਵਾਸਤੇ ਵਧੀਆ ਸਗੋਂ ਮਿਲੇ ਨੇ। ਤੇ ਮੈਂ ਕਿਹਾ ਸਵੇਰੇ ਆਪਾਂ ਜਾਣਾ ਸੀ ਕਿਤੇ, ਤੇ ਮੈਂ ਗੱਡੀ ਚਲੋ ਵਾਸ਼ ਕਰ ਦਿੰਦੇ, ਟਾਈਮ ਹੈਗਾ ਸੀ ਹੁਣ। ਤੇ ਕਿਰਨ ਆਂਦੀ ਮੈਂ ਤੁਹਾਡੇ ਵਾਸਤੇ ਗਿਫਟ ਲਿਆਂਦਾ ਇੱਕ, ਅੱਜ ਗਿਫਟ ਵੀ ਮੈਨੂੰ
ਲਿਆਂਦਾ ਮੈਂ ਬੜੇ ਚਿਰ ਦਾ ਆਨਲਾਈਨ ਮੰਗਾਇਆ ਸੀ।
ਅੱਛਾ।
ਤੇ ਤੁਹਾਨੂੰ ਦਿਖਾਵਾਂਗੀ, ਠੀਕ ਆ?
ਚਲੋ।
ਛੋਟਾ ਜਿਹਾ ਹੀ, ਜ਼ਿਆਦਾ ਇੰਨਾ ਵੱਡਾ ਖਾਸ ਤੇ ਨਹੀਂ ਹੈ। ਪਤਾ ਨਹੀਂ ਤੁਹਾਨੂੰ ਪਸੰਦ ਆਉਂਦਾ ਕਿ ਨਹੀਂ।
ਲਿਆ ਮੈਂ ਕਰ ਦਿੰਦਾ ਬਾਹਰੋਂ ਯਾਰ, ਛੱਡ ਦੇ ਯਾਰ, ਨਾ ਫੜਾ ਦੇ ਯਾਰ, ਛੱਡ ਦੇ। ਚਲੋ ਜਾ ਕੇ ਜਾਓ, ਬੈਠੋ ਜਾ ਕੇ ਰੈਸਟ ਕਰੋ, ਛੱਡੋ, ਛੱਡੋ ਯਾਰ।
ਮਿੱਟੀ ਕਾਫੀ ਹੋ ਜਾਂਦੀ ਹੈ ਜਮਾਂ ਗੱਡੀ ਗੁੱਡੀ ਧੋਈ ਦੀ ਤੇ ਵਿਹੜੇ 'ਚ ਮਿੱਟੀ ਹੋ ਜਾਂਦੀ। ਸਾਡਾ ਪੁਰਾਣਾ ਘਰ ਜਿਹੜਾ, ਇੱਥੇ ਵਿਹੜਾ ਕਾਫੀ ਇਹਦਾ ਖੁੱਲ੍ਹਾ, ਗੱਡੀਆਂ ਦੋ ਲੱਗ ਜਾਂਦੀਆਂ ਸਾਡੇ ਵਿਹੜੇ 'ਚ। ਇਹ ਵੀ ਸਾਡਾ ਘਰ ਬੜਾ ਸੋਹਣਾ ਬਣਿਆ, ਵੇਖਣਾ ਤੁਸੀਂ ਹੋਮ ਟੂਰ।
ਆਹ ਵਾਲਾ ਇਹਨਾਂ ਲਈ ਸਰਪ੍ਰਾਈਜ਼ ਲਿਆਂਦਾ ਵਾ। ਇਹ ਸਰਪ੍ਰਾਈਜ਼ ਇਹ ਹੈ ਕਿ ਮੈਂ ਇਹਨਾਂ ਵਾਸਤੇ ਫੋਨ ਮੰਗਾਇਆ ਸੀ ਔਨਲਾਈਨ ਤੇ ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ। ਚੋਰੀ ਚੋਰੀ ਮੈਂ ਮੰਗਾ ਲਿਆ ਤੇ ਦੇਖਦੇ ਇਹਨਾਂ ਨੂੰ ਪਸੰਦ ਆਉਂਦਾ ਕਿ ਨਹੀਂ।
ਮੈਨੂੰ ਹੁਣ ਲੱਗਾ ਪਤਾ ਜਦੋਂ ਫੋਨ ਆਇਆ ਘਰੇ।
ਫੋਨ ਨਹੀਂ ਗਾ ਇਹ।
ਹਾਂ।
ਤੇ ਫੋਨ ਫੋਨ ਸਮਝ ਕੇ ਬੈਠੇ, ਫੋਨ ਥੋੜਾ।
ਤੂੰ ਆਪੇ ਤੇ ਫੋਨ ਕਿਹਾ ਕਿ ਫੋਨ ਆਇਆ, ਫੋਨ ਆਇਆ, ਮੈਨੂੰ ਪਤਾ ਲੱਗ ਗਿਆ।
ਫੋਨ ਨਹੀਂ, ਫੋਨ ਹੈ ਹੀ ਨਹੀਂ। ਇਹ ਕੋਈ ਹੋਰ ਕੋਈ ਚੀਜ਼ ਵਾ ਕੋਈ।
ਚਲੋ ਖੋਲੋ ਫਿਰ,
ਇਹ ਤੁਹਾਡੇ ਵਾਸਤੇ ਕੋਈ ਹੋਰ ਛੋਟੀ ਮੋਟੀ ਚੀਜ਼ ਲਿਆਂਦੀ।
ਅਨਬਾਕਸਿੰਗ ਕਰੋ। ਹਾਂਜੀ, ਤੁਸੀਂ ਖੋਲੋ ਆਪ ਹੀ ਹੁਣ।
ਚਲੋ ਅਸੀਂ ਓਪਨ ਕਰਕੇ ਦੇਖਦੇ ਹਾਂ। ਇਹ ਕਹਿੰਦੇ ਤੁਸੀਂ ਦੇਖੋ, ਚਲੋ ਮੈਂ ਹੀ ਦੇਖ ਲੈਂਦੀ ਹਾਂ।
ਉਹ ਲੈ, ਉੱਤੇ ਕੀ ਲਿਖਿਆ?
ਤੇ ਕਿੰਨੇ ਖੁਸ਼ ਹੋਣ ਡੇ, ਚਿਹਰੇ ਤੇ ਸਮਾਈਲ।
ਹੈਲੋ ਮੋਟੋ, ਮੋਟੋ ਜੀ ਚਮਤੀ ਮੋਬਾਈਲ ਆ ਗਿਆ।
ਮੋਟੋ ਜੀ ਲੈ, ਭਾਵੇਂ ਮੋਟੋ ਨਿਕਲ ਜੇ ਬਾਹਰ।
ਹਾਈ ਵਾਹ, ਮੈਂ ਪੈਸੇ ਖਰਚਾ ਤੇ ਨਾ।
ਵਾਓ ਵਾਓ, ਕੀ ਬਾਤ ਹੈ! ਆਹ ਦੇਖ ਫੋਨ ਕਵਰ ਹੋਇਆ ਵਾ ਮੋਟੋ ਜੀ।
ਅੱਛਾ, ਇਹ ਮੇਰਾ ਫੋਨ ਤਾਂ ਵੈਸੇ ਖਰਾਬ ਹੋਇਆ ਪਿਆ ਸੀ ਤੇ
ਮੈਂ ਸੋਚਿਆ ਚਲੋ
ਕਿਰਨ ਨੇ ਆਰਡਰ ਕਰਤਾ ਵੈਸੇ ਤੇ ਚਲੋ ਇਸੇ ਬਹਾਨੇ ਫੋਨ ਮਿਲ ਗਿਆ। ਮੋਟਰੋਲੇ ਦਾ ਫੋਨ, ਹੈਲੋ ਮੋਟੋ।
ਮੈਂ ਕਰਦੀ ਤੁਹਾਨੂੰ ਕਿੱਡੀ ਕਾਹਲੀ।
ਇਹ 'ਚ ਹੋਰ ਕੀ? ਉਹ ਖੋਲਦਾ, ਉਹ ਖੋਲਤਾ, ਦੱਸ। ਹਾਈ ਵਾਹ,
ਵਾਹ ਵਾਹ, ਆਹ ਦੇਖ ਫੋਨ, ਇਹਦੀ ਬੈਕ ਸਾਈਡ ਆ ਦੇਖੋ।
ਲੈਦਰ ਲੈਦਰ ਬੈਕ ਸਾਈਡ ਨਾ, ਵਧੀਆ। ਚਾਲੂ ਕਰਾਂ। ਹੋ ਲੈ, ਹੋ ਗਿਆ ਚਲੋ। ਠੀਕ ਹੈ।
ਹੈਲੋ।
Hello Moto. Hello Moto.
ਤੈਨੂੰ ਕਹਿਣ ਡਿਆ ਈ ਉਹ, ਆਂਦੀ ਮੋਟੋ।
ਇਹਦਾ ਚਾਰਜ।
ਇਹ ਪਿੰਨਾਂ ਚਾਈਨਾ ਦੀਆਂ ਹੋਣੀਆਂ, ਜੋ ਮਰਜ਼ੀ ਕਰ ਲਓ।
ਜਿੱਥੇ ਮਰਜ਼ੀ ਭੱਜ ਲਓ, ਜਿੱਥੇ ਮਰਜ਼ੀ ਭੱਜ ਲਓ, ਪਿੰਨਾਂ ਹੀ ਹੋਣੀਆਂ ਚਾਈਨਾ ਦੀ।
ਪਿੰਨਾਂ ਚਾਈਨਾ ਦੀਆਂ ਹੋਣੀਆਂ, ਜਿੱਥੇ ਮਰਜ਼ੀ ਭੱਜ ਲਓ, ਸਹੀ ਗੱਲ ਆ ਉਹਨਾਂ ਨੇ।
ਜਿਵੇਂ ਕਹਿੰਦੇ ਭੱਜ ਲਓ ਮੰਮੀ ਆ ਗਈ, ਭੱਜ ਲਓ ਮੰਮੀ ਆ ਗਈ, ਉਹ ਹਿਸਾਬ ਇਹਦਾ।
Thank you, ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ।
ਆਲ ਦਾ ਬੈਸਟ ਕਿ ਤੁਸੀਂ ਮੈਨੂੰ ਫੋਨ ਲੈ ਕੇ ਦਿੱਤਾ। ਖੁਸ਼?
ਖੁਸ਼। ਮਿਲਦੇ ਤੁਹਾਨੂੰ ਨੈਕਸਟ ਵਲੋਗ ਵਿੱਚ। Bye bye.
ਚਾਲੂ ਕਰ ਲਿਆ ਫੋਨ। ਫੋਨ ਬੜਾ ਘੈਂਟ।